ਆਂਡਿਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਸੱਜਣੋ ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਫਰਜ਼ ਸਮਝ ਕੇ ਆਪਣੀ ਜਿਹੜੀ ਨਰਖ ਪਰਖ ਤਸੱਲੀ ਜ਼ਰੂਰ ਕਰਿਆ ਕਰੋ, ਬੇਨਤੀ ਤੁਹਾਨੂੰ। ਅੱਜ ਦੀ ਆਪਣੀ ਵਿਜ਼ਿਟ ਪਿੰਡ ਵੰਚੜੀ, ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਅੰਮ੍ਰਿਤਸਰ ਸਾਹਿਬ ਪਹੁੰਚੇ ਹਾਂ ਬਾਈ ਵਿਸ਼ਾਲ ਕੋਲ। ਦੋ ਐਨੀਮਲ ਇੱਥੋਂ ਵਿਖਾਵਾਂਗੇ, ਇੱਕ ਵੈੜ ਤਾਜੀ ਸੂਈ ਸਵਾਈ ਤੇ ਇੱਕ ਝੋਟੀ ਗੱਭਣ। ਬਣੇ ਰਹੋ ਐਂਡ ਤੱਕ, ਕਰਦੇ ਹਾਂ ਗੱਲਬਾਤ ਬਾਈ ਨਾਲ, ਪੁੱਛਦੇ ਹਾਂ ਕਿਵੇਂ ਦੇ ਰਹਿਣਗੇ ਰੇਟ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਕਿਰਪਾ ਰੱਬ ਦੀ।
ਕਿਰਪਾ ਮੇਰਾ ਮੇਰਾ ਸੰਧੂ ਸਾਹਿਬ।
ਦੋ ਰਹਿ ਗਏ
ਹਾਂਜੀ, ਦੋ ਰਹਿ ਗਏ ਸੰਧੂ ਸਾਹਿਬ।
ਤੇ ਐਡਰੈਸ ਕਰੀਏ ਨੋਟ।
ਐਡਰੈਸ ਪਿੰਡ ਵਾਂਚੜੀ ਜੇ, ਜ਼ਿਲ੍ਹਾ ਤੇ ਤਹਿਸੀਲ ਅੰਮ੍ਰਿਤਸਰ ਜੇ।
ਹੂੰ ਤੇ ਮੋਬਾਈਲ ਨੰਬਰ?
ਅਠੱਤਰ ਇੱਕ ਪੰਤਾਲੀ ਸੌ ਅਠੱਤਰ ਸੰਧੂ ਸਾਹਿਬ।
ਠੀਕ ਆ। ਤੇ ਸ਼ੁਰੂਆਤ ਵੈੜ ਤੋਂ ਕਰੀਏ, ਸੂਈ ਸਵਾਈ ਹਨਾ, ਕਿੰਨਾ ਦੁੱਧ ਕੋਲ ਹੋਊ?
ਹਾਂਜੀ ਹਾਂਜੀ, ਇਹ ਤੋਂ ਕਰੀਏ। ਹਾਂਜੀ ਹਾਂਜੀ। ਇਹਦੇ ਥੱਲੇ ਦਸ ਗਿਆਰਾਂ ਕਿਲੋ ਸੰਧੂ ਸਾਹਿਬ ਦੁੱਧ ਹੈਗਾ ਜੀ।
ਦਸ ਕਿਲੋ।
ਹਾਂਜੀ ਹਾਂਜੀ, ਚੋਣ ਹੈ ਮੋਗਾ ਤੇ ਸੰਧੂ ਸਾਹਿਬ।
ਤੇ ਚੋਣ ਓਕੇ ਆ? ਕਿਆ ਬਾਤ ਹੈ, ਥਣ ਬੜਾ ਚੰਗਾ ਲੱਗਾ ਆ ਬੱਚਾ ਤੇ ਆ ਥਣ ਜੀ, ਠੀਕ ਹੈ, ਦੋਹਰਾ ਥਣ ਲੱਗਾ, ਕ੍ਰੋਸ ਜੀ ਆ ਹਨਾ।
ਵੇਖੋ ਥਣ ਗੁੱਲ ਵੇਖੋ ਸੰਧੂ। ਹਾਂਜੀ, ਦੋਹਰਾ ਥਣ ਲੱਗਾ ਜੇ ਸੰਧੂ। ਹਾਂਜੀ, ਇਹ ਸੰਧੂ ਸਾਹਿਬ ਦਸ ਕੁ ਦਿਨ ਹੋਏ ਸੂਈ ਨੂੰ ਹਲੇ।
ਤੋਰ ਤੇ ਮੇਰਾ ਵੀਰ ਤੇ ਹੋਊਗੀ ਦੂਜਾ ਕਿ ਸੂਆ ਹੀ ਲੱਗਦੀ।
ਹਾਂਜੀ, ਦੂਜਾ ਪਿਓਰ ਦੂਜਾ ਸੂਆ ਸੂਈ ਸੰਧੂ ਸਾਹਿਬ।
ਠੀਕ ਆ, ਇਹਨੂੰ ਤੋਰ ਦੇ ਪਰਾਂ ਨੂੰ।
ਹਾਂ ਹਾਂਜੀ, ਲਓ ਸੰਧੂ ਸਾਹਿਬ,
ਲਓ ਸੱਜਣੋ ਆ ਬੱਚਾ ਜੀ ਤੇ
ਇੱਕ ਘੋੜੀ ਵਾਂਗੂ ਤੁਰਦੀ ਸੰਧੂ ਸਾਹਿਬ ਵੇਖੋ।
ਵਾਕਈ ਤੋਰਾ ਤਾਰਾ ਬੜਾ ਸੋਹਣਾ ਲੱਗਾ ਨੂੰ, ਕਿਆ ਬਾਤ ਹੈ।
ਹਾਂਜੀ ਹਾਂਜੀ ਸੰਧੂ ਸਾਹਿਬ, ਬਾਕੀ ਜਿੰਨੀ ਵੀ ਹੈਗੀ ਚੰਗੀ ਸੰਧੂ ਸਾਹਿਬ, ਕੋਈ ਇਹ ਨੀ ਫਿਕਸ ਜੀ ਬਹਾਨੇ ਦੀ ਆ ਸੰਧੂ ਸਾਹਿਬ।
ਓਕੇ ਓਕੇ ਸਾਰੀ, ਹਾਂ ਬਿਲਕੁਲ ਬਿਲਕੁਲ।
ਹਾਂਜੀ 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 ਸੰਧੂ ਸਾਹਿਬ,
ਥਣ ਬੜੇ ਅਰਲੀਆਂ ਵਾਲੇ ਹਨਾ। ਓਕੇ, ਰੇਟ ਫਿਰ ਕਿੰਨਾ ਕਰ ਦਈਏ?
ਰੇਟ ਆਪਾਂ ਨਿੱਕੇ ਨਿੱਕੇ ਭਾਅ ਹੀ ਕਰਦੇ ਨੇ ਸੰਧੂ ਸਾਹਿਬ।
ਲਾ ਦੇ ਮਾੜੀ ਜੀ, ਲਾ ਕੇ ਇਹਨੂੰ ਕਰ ਦੇ।
ਹਾਂਜੀ, ਲਓ ਜੀ ਸੰਧੂ ਸਾਹਿਬ, ਵੇਖੋ ਸੰਧੂ ਸਾਹਿਬ, ਫਿਕਸ ਜੀ ਹਵਾਨੇ ਦੀ ਆ, ਕੋਈ ਇਹ ਢਿੱਲਾਂ ਢੁੱਲਾਂ ਵਾਲਾ ਹਵਾਨਾ ਨਹੀਂ ਇਹਦੇ।
ਵਾਕਈ ਜੀ। ਹੂੰ ਰੇਟ
ਦੇਖੋ ਅਲੇ ਸ਼ਾਮਾਂ ਨੂੰ ਬਣੂਗੀ। ਪੈਂਤੀ ਹਜ਼ਾਰ ਕਰ ਲਈਏ ਡਿਮਾਂਡ,
ਤੇ ਫਿਕਸ ਕਿੰਨੇ ਦੀ?
ਤੁਸੀਂ ਦੱਸ ਦਿਓ ਸੰਧੂ ਸਾਹਿਬ।
ਬੱਤੀ ਦੀ ਕਰ ਦਈਏ, ਬੱਤੀ ਹਜ਼ਾਰ ਦੀ।
ਹਾਂਜੀ, ਚਲੋ ਸੰਧੂ ਸਾਹਿਬ ਠੀਕ ਆ।
ਆ ਮੈਂ ਗੱਭਣ, ਇਹ ਦਿਨ ਦਸ ਲੈਂਦੀ ਹੈ ਜੀ।
ਹਾਂਜੀ, ਇਹ ਗੱਭਣ ਜੇ ਇਹ। ਹਾਂਜੀ, ਦਸ ਲੈ ਜੇ ਇਹ ਬਣਦੀ ਲਾਗੇ ਜੇ ਆਣ ਕੇ ਤਿੰਨਾਂ ਚੌਂ ਦਿਨਾਂ ਜੀ ਸੰਧੂ ਸਾਹਿਬ।
ਹੂੰ ਲਓ ਸੱਜਣੋ, ਹਵਾਨਾ ਵੂਨਾ ਬੜਾ ਸੋਹਣਾ ਹੈ।
ਹਾਂਜੀ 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 ਹਾਂਜੀ, ਵੇਖੋ।
ਬਾਕੀ ਚਿੱਚ ਚੁੱਚੜ ਜਿਹੜੇ ਨੇ ਲਾਏ ਬਾਈ ਨੇ ਹਨਾ,
ਹਾਂਜੀ ਹਾਂਜੀ, ਬਾਕੀ ਇਹ ਵੀ ਫਿਕਸ ਜੇ ਬਹਾਨੇ ਦੀ ਸੰਧੂ ਸਾਹਿਬ, ਠੰਡੀ ਸੀਲ ਆ।
ਤੇ ਰਹੀ ਅੰਦਰੇ ਆ, ਰਹੀ ਅੰਦਰ ਹੀ ਹੈ ਕਿਤੇ ਸ਼ਹਿਰ 'ਚ।
ਹਾਂਜੀ, ਰਹੀ ਅੰਦਰ ਹੀ ਆ, ਸ਼ਹਿਰ 'ਚ ਹੀ ਰਹੀ ਆ, ਆਪਣੇ ਘਰ ਦੀ ਆ ਸੰਧੂ ਸਾਹਿਬ।
ਓਕੇ
ਹਾਂਜੀ, ਤੀਜਾ ਸੂਆ ਸੂਣਾ ਜੇ ਇਹਨੇ ਵੀ ਪਿਓਰ।
ਠੀਕ ਹੈ।
ਹਾਂਜੀ ਹਾਂਜੀ,
ਲਓ ਜੀ, ਇਹਨੂੰ ਤੋਰ ਦੋ।
ਲਓ ਜੀ।
ਲਓ ਜੀ, ਬਿੱਲੀ ਮਣਕੀ ਅੱਗ, ਗੋਲ ਸਿੰਗ ਤੇ ਸੋਹਣੀ ਹੈ।
ਹਾਂਜੀ ਹਾਂਜੀ, ਐ ਗੋਲ ਸਿੰਗ ਲੱਗਾ ਸੰਧੂ ਸਾਹਿਬ।
ਮੈਂ ਨੀਲੀ ਰਾਵੀ ਜੀ ਜਿਹੜੀ ਖਾਸ ਕਰਕੇ ਨਾਲ ਖਿਆਲ ਰੱਖਦੀ ਆ, ਕਿਉਂਕਿ ਥੱਲੇ ਪੈਰਾਂ ਪੂਰਾਂ ਦੇ ਵੀ ਨਿਸ਼ਾਨ ਆ, ਹਵਾਨੇ 'ਚ ਵੀ ਡੱਬ ਆ, ਮੱਥੇ 'ਚ ਵੀ ਬੱਲ ਆ, ਅੱਖਾਂ ਵੀ ਬਿੱਲੀਆਂ, ਅਗਲੇ ਖੁਰਾਂ ਤੋਂ ਰਹਿ ਗਈ ਸੱਜਣੋ।
ਹਾਂ ਹਾਂਜੀ,
ਤੇ ਰੇਟ ਕਿੰਨਾ ਕੁ ਰਹਿ ਗਿਆ ਬਾਈ ਜੀ?
ਇਹਦਾ ਵੀ ਸੰਧੂ ਸਾਹਿਬ ਆਪਾਂ ਨਿੱਕਾ ਹੀ ਰੱਖਣਾ ਕਿ ਪਝੱਤਰ ਹਜ਼ਾਰ ਡਿਮਾਂਡ ਕਰ ਦਈਏ ਸੰਧੂ ਸਾਹਿਬ।
ਹਾਂਜੀ। ਤੇ ਜੈਸ ਨੋ?
ਤੁਸੀਂ ਦੱਸ ਦਿਓ ਸੰਧੂ ਸਾਹਿਬ, ਬਾਕੀ ਵੇਖੋ ਝੋਟੀ ਵਿਖਾਓ, ਝੋਟੀ ਵਿਖਾਓ ਸੱਜਣਾ ਨੂੰ।
ਨਹੀਂ, ਆਪੇ ਕਰ ਦੋ। ਹੂੰ, ਬਸ ਬਹੱਤਰ ਦੀ ਦੇ ਦਈਏ?
ਹਾਂਜੀ ਹਾਂਜੀ, ਚਲੋ ਦੇ ਦਿਓ ਸੰਧੂ ਸਾਹਿਬ।
ਬਹੱਤਰ ਹਜ਼ਾਰ ਦੀ। ਠੀਕ ਹੈ,
ਅੱਗੇ ਕੋਈ ਵੀਰ ਭਰਾ ਫੋਨ ਲਾਵੇ, ਪਤਾ ਹੀ ਨਹੀਂ ਆਪਾਂ ਕਿੱਥੇ ਦੇ ਦੇਣੀਆਂ ਕਰਮਾਂ ਵਾਲੀਆਂ।
ਠੀਕ ਹੈ। ਲਓ ਸੱਜਣੋ, ਖਰੀਦਦਾਰੀ ਕਰਿਓ ਪਿੰਡ ਵੰਚੜੀ ਪਹੁੰਚ ਕੇ, ਦੋ ਹੀ ਪਸ਼ੂ ਆ।
ਹਾਂਜੀ ਹਾਂਜੀ।
ਮਿਲਦੇ ਆ ਅਗਲੀ ਵੀਡੀਓ ਨਾਲ, ਰੱਬ ਰਾਖਾ, ਸਤਿ ਸ਼੍ਰੀ ਅਕਾਲ।